ਬੁਦੀ ਡਿਪਟੀ ਕਮਿਸ਼ਨ ਹਰਜਿੰਦਰ ਸਿੰਘ ਵਿੱਦੀ ਸ਼ਹਿਰ ਨਿਵਾਸੀਆਂ ਦੀ ਸਫਾਈ ਵਿਵਸਥਾ ਤੇ ਸੀਵਰੇਜ ਦੇ ਮਾੜੇ ਹਾਲਾਤ ਦੀਆਂ ਲਗਾਤਾਰ ਸ਼ਿਕਾਇਤਾਂ ਮਿਲਣ ਤੋਂ ਬਾਅਦ ਖੁਦ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪੁੱਜੇ ਅਤੇ ਵੱਖ-ਵੱਖ ਮੁਹੱਲੇ ਦੇ ਨਿਵਾਸੀਆਂ ਦੇ ਕੋਲ ਉਹਨਾਂ ਦੀ ਮੁਸ਼ਕਲਾ ਸੁਣੀਆ ਸਵੇਰੇ ਸਭ ਤੋਂ ਪਹਿਲਾਂ ਏਡੀਸੀ ਹਰਜਿੰਦਰ ਸਿੰਘ ਵੈਦੀ ਨਗਰ ਕੌਂਸਲ ਗੁਰਦਾਸਪੁਰ ਦੇ ਦਫ਼ਤਰ ਪਹੁੰਚੇ ਅਤੇ ਸਫਾਈ ਕਰਮਚਾਰੀਆਂ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਨਗਰ ਕੌਂਸਲ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਨਾਂ ਲੈ ਕੇ ਉਹਨਾਂ ਸ਼ਹਿਰ ਦੀ ਸਫਾਈ ਵਿਵਸਥਾ ਦਾ ਜਾਇਜ਼ਾ ਲਿਆ ਏਡੀਸੀ ਵੈਦੀ ਨੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਗਿੱਲੇ ਤੇ ਸੁੱਕੇ ਕੂੜੇ ਨੂੰ ਵੱਖ-ਵੱਖ ਰੱਖੋ ਤੇ ਨਾਲੀਆਂ ਵਿੱਚ ਪਲਾਸਟਿਕ ਦੇ ਲਿਫਾਫੇ ਨਾ ਸੁੱਟੋ ਤਾਂ ਜੋ ਸ਼ਹਿਰ ਦੀ ਸਫਾਈ ਵਿਵਸਥਾ ਸੁਚਾਰੂ ਢੰਗ ਦੇ ਨਾਲ ਚਲਦੀ ਰਹੇ ਉੱਥੇ ਹੀ ਸਿਵਰੇਜ ਬੋਰਡ ਦੇ ਅਧਿਕਾਰੀਆਂ ਨੂੰ ਮੌਕੇ ਤੇ ਬੁਲਾ ਕੇ ਸ਼ਹਿਰ ਦੇ ਹਰ ਇਲਾਕੇ ਦੇ ਸਿਵਰੇਜ ਵਿਵਸਥਾ ਨੂੰ ਤੁਰੰਤ ਠੀਕ ਕਰਨ ਦੀ ਹਦਾਇਤ ਵੀ ਕੀਤੀ ਏਡੀਸੀ ਦੇ ਇਸ ਤਰ੍ਹਾਂ ਸ਼ਹਿਰ ਦੇ ਲੋਕਾਂ ਵਿੱਚ ਆ ਕੇ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਹਾਸਲ ਕਰਨ ਤੇ ਸੁਲਝਾਉਣ ਦੀ ਕਾਰਵਾਈ ਤੋਂ ਲੋਕ ਬੇहद ਖੁਸ਼ ਨਜ਼ਰ ਆ ਰਹੇ ਸਨ ਦੇਖੋ ਜੀ ਪ੍ਰੋਬਲਮ ਨਹੀਂ ਮੈਂ ਕਹਾਂਗਾ ਮੈਂ ਕਹਾਂਗਾ ਇੱਕ ਸਟੈਪ ਟੂਵਰਡ ਸਵਸਥ ਬਰਦ ਮਿਸ਼ਨ ਦੇ ਹੈ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਹਮੇਸ਼ਾ ਸਾਡੇ ਲਈ ਇਹ ਕਿ ਲੋਕਾਂ ਨੇ ਜਿਹੜੀਆਂ ਇਨਕੋਸਟਮੈਂਟਾਂ ਕੀਤੀਆਂ ਉਹ ਰਿਮੂਵ ਕੀਤੀਆਂ ਜਾਂਦੀਆਂ। ਹੁਣ ਦੂਸਰਾ ਮੇਰਾ ਮੰਨਣਾ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਕੰਮ ਤਾਂ ਕਰ ਹੀ ਦੇ ਨੇ ਇਹਨਾਂ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਹੋਰ ਵਧਾਈ ਜਾਵੇ। ਹੁਣ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿ ਜਦੋਂ ਅਫਸਰ ਆਫ ਫੀਲ ਚੁਟਦੇ ਤੇ ਫਿਰ ਇਹਨਾਂ ਨੂੰ ਵੀ ਪ੍ਰੇਰਿਤਤਾ ਮਿਲਦੀ ਹੈ ਕਿ ਅਸੀਂ ਵੀ ਕਿਤੇ ਜਿਹੜੀ ਕਮੀ ਹੈ ਦੂਰ ਕਰੀਏ। ਜਿਸਾ ਹੁਣ ਤੁਸੀਂ ਵੇਖਿਆ ਕਿ ਲੋਕਾਂ ਵੱਲੋਂ ਮੈਂ ਬਾਰ ਬਾਰ ਪੁੱਛ ਰਿਹਾ ਲੋਕਾਂ ਨੂੰ ਕਿ ਇੱਕ ਲੋਕਾਂ ਵੱਲੋਂ ਇਹ ਚੀਜ਼ ਸ਼ਿਕਾਇਤ ਹੈ। ਮੇਰੇ ਬਲੂਨਾ ਨੂੰ ਸੁਝਾਇਆ ਕਿ ਤੁਸੀਂ ਜਿਹੜਾ ਪਲਾਸਟਿਕ ਲਿਫਾਫੇ ਚ ਬੰਦ ਕਰਕੇ ਕੂੜਾ ਦਿੰਦੇ ਉਹ ਨਾ ਦਿਓ ਸਾਡੇ ਜਿਹੜੇ ਗਿੱਲਾ ਤੇ ਸੁੱਕਾ ਕੂੜਾ ਵਾਲੇ ਈ ਰਿਕਸ਼ਾ ਤੁਰਦੇ ਨੇ ਉਹ ਵੱਖਰੇ ਵੱਖਰੇ ਡੱਬੇ ਵਾਲੇ ਨੇ ਤੁਸੀਂ ਇਸ ਕਰਕੇ ਆਪਣੇ ਵੱਖਰੇ ਡਸਟਬਿਨ ਲਾਓ ਕੋਈ ਫਰਕ ਨਹੀਂ ਪੰਦਾ ਘਰਾਂ ਚ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਦੋ ਤਾਂ ਕਿ ਸਾਨੂੰ ਵੀ ਇਹਨੂੰ ਡਿਸਪੋਜ਼ ਆਫ ਕਰਨ ਵਿੱਚ ਜਿਹੜੀ ਹੈ ਦਿੱਕਤ ਨਾ ਆਏ ਤੇ ਦੂਸਰਾ ਮੇਰੀ ਸਫਾਈ ਕਰਮਚਾਰੀਆਂ ਨੂੰ ਤੁਹਾਡੇ ਮਾਧਿਅਮ ਰਾਈ ਦੇਖਿਆ ਤੁਸੀਂ ਲੱਗੇ ਦੇ ਸੀ ਕਿ ਫੇਰ ਵੀ ਹਦਾਇਤ ਹੈ ਕਿ ਜਿਹੜੀ ਅਸੀਂ ਆਪਣੀ ਡਿਊਟੀ ਹੈ ਉਹ ਪੂਰੀ 10 ਦਿਲੋਂ ਵਧੀਆ ਤਰੀਕੇ ਨਾਲ ਨਿਭਾਣੀਆਂ ਹੈ ਤਾ ਜੋ ਲੋਕੀ ਵੀ ਖੁਸ਼ ਹੋਣ ਤੇ ਖੁਸ਼ ਹੋ ਕੇ ਲੋਕੀ ਇਹ ਵੀ ਕਹਿਣ ਕਿ ਜਿਹੜੇ ਸਾਡਾ ਕਮੇਟੀ ਘਰ ਵਧੀਆ ਕੰਮ ਕਰ ਰਿਹਾ ਹੁਣ ਤੁਸੀਂ ਵੇਖਿਆ ਕਿ ਜਿਹੜੇ ਜਿੱਥੇ ਆਪਣੇ ਡੰਪ ਲੱਗੇ ਦਾ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਸਾਰੀਆਂ ਸੁਣੀਆਂ ਗਈਆਂ ਕਿਸੇ ਉਹਨਾਂ ਨੇ ਕਿਹਾ ਕਿ ਜੰਗਲੇ ਦੀ ਲੋੜ ਹੈ ਕਿਤੇ ਕਿਹਾ ਕਿ ਚਿਪਲੀ ਦੀ ਸਫਾਈ ਦੀ ਲੋੜ ਹੈ ਉਹ ਅੱਜ ਅਸੀਂ ਨਾਲ-ਨਾਲ ਨੋਟ ਕਰ ਰਹੇ ਹਾਂ ਉਹ ਨਾਲ ਦੀ ਨਾਲ ਅਸੀਂ ਕਰਾਵਾਂਗੇ ਡੰਪ ਤੇ ਜਗਾ ਜਗਾ ਲੱਗੇ ਲੇਕਿਨ ਦੇਖਿਆ ਗਿਆ ਕਿ ਸ਼ਹਿਰ ਚ ਕਾਫੀ ਜਗ੍ਹਾ ਤੇ ਕੂੜਾ ਲੱਗਿਆ ਵਾਕਫਾ ਕੇ ਸੱਚੇ ਸਕੂਲਾਂ ਦੇ ਸਾਹਮਣੇ ਤੇ ਕੂੜੇ ਲੱਗੇ ਮੰਦਰਾਂ ਦੇ ਸਾਹਮਣੇ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਕੂੜੇ ਲੱ ਦੇਖੋ ਜੀ ਮੈਨੇ ਮੈਂ ਨੀ ਦੇਖੋ ਜੀ ਗਲਤੀ ਜਿਹੜੀ ਹੈ ਪਹਿਲਾਂ ਦੋ ਚੀਜ਼ਾਂ ਹੁੰਦੀਆਂ ਪਹਿਲਾਂ ਘਰਾਂ ਚੋਂ ਕੂੜਾ ਇਕੱਠਾ ਕਰਨਾ ਦੂਸਰਾ ਉਹਨੂੰ ਡਿਸਪੋਜ਼ ਆਫ ਕਰਨਾ ਜਿਸ ਤੱਕ ਤੁਸੀਂ ਸਾਰੇ ਜਾਣਦੇ ਹੋ ਕਿ ਗੁਦਾਸਪੁਰ ਸ਼ਹਿਰ ਦੇ ਵਿੱਚ ਦਿੱਕਤ ਸੀਗੀ ਜਗਾ ਦੀ ਹੁਣ ਸਾਡਾ ਜਿਹੜਾ ਕਲਾਨੌਰ ਵਾਲਾ ਸੀਗਾ ਕਿ ਡੰਪਸਾਈਟ ਉਹ ਕਲੀਨ ਹੋਣਾ ਸ਼ੁਰੂ ਹੋ ਗਿਆ ਉਹਦਾ ਟੈਂਡਰ ਟੰਡਰ ਲਾ ਕੇ ਅਲੋਟ ਵੀ ਹੋ ਗਿਆ ਤੇ ਕੰਮ ਉੱਥੇ ਸ਼ੁਰੂ ਹੋ ਗਿਆ 15 ਮਈ ਦਿਨ ਚ ਸਫਾਈ ਹੋ ਜਾਏਗੀ ਦੂਸਰੀ ਗੱਲ ਹੈ ਕਿ ਕਿਉਂਕਿ ਆਪਣੀ ਮਾਲਕੀ ਦੀ ਕੋਈ ਨਾ ਕੋਈ ਜਗਾ ਨਹੀਂ ਹੈਗੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਪੰਚਾਇਤ ਜਾਂ ਕੋਈ ਉਹ ਜੀ ਜਰੀ ਬੰਜਰ ਜ਼ਮੀਨ ਹੈ ਉਨੂੰ ਲੈ ਕੇ ਤੇ ਉਥੇ ਅਸੀਂ ਜਿਹੜਾ ਐਮਰਫ ਫੈਸਿਲਿਟੀ ਲਾਈਏ ਤਾਂ ਕਿ ਜਿਹੜਾ ਹੈ ਗਿੱਲਾ ਕੂੜਾ ਨੂੰ ਖਾਦ ਬਣਾਇਆ ਜਾ ਸਕੇ ਤੇ ਸੁੱਕੇ ਕੂੜੇ ਨੂੰ ਡਿਸਪੋਜ਼ ਕਰਕੇ ਵੇਚਿਆ ਜਾ ਸਕੇ ਇਸ ਸਬੰਧੀ ਮੀਟਿੰਗਾਂ ਰੈਗੂਲਰਲੀ ਜਾ ਰਹੀ ਹੈ ਜਲਦ ਤੋਂ ਜਲਦ ਹੱਲ ਕਰਕੇ ਇਹ ਜਿਹੜਾ ਕਲੀਅਰ ਕਰਾਵਾਂਗੇ ਰਹੀ ਗੱਲ ਮੰਦਰ ਗੁਰਦੁਆਰਾ ਉਹ ਜਿਹੜੀ ਡੰਪ ਸਾਈਡ ਦੀ ਗੱਲ ਹੈ ਉਹ ਵੀ ਅਸੀਂ ਕੰਟੀਨਿਊ ਲੱਗੇ ਹੋਏ ਆ ਤਾਂ ਜੋ ਜਿਹਦੇ ਵਿੱਚ ਪਲਾਸਟਿਕ ਤੇ ਹੋਰ ਚੀਜ਼ਾਂ ਵੇਚੀਆਂ ਜਾਣ ਸਕਣ ਤੇ ਜਿਹੜਾ ਸੁੱਕਾ ਕੂੜਾ ਹੈ ਉਹਨੂੰ ਡਰਾਈ ਕਰਕੇ ਤੇ ਉਹਨੂੰ ਕਿਤੇ ਲੈਂਡਫਿਲ ਜਗ੍ਹਾ ਤੇ ਜਿਹੜਾ ਆ ਉਹਨੂੰ ਡਿਸਪੋਜ਼ਲ ਕੀਤਾ ਜਾ ਸਕਦਾ ਹੈ ਸੀਵਰੇਜ ਦੀ ਬਹੁਤ ਇਲਾਕੇ ਚ ਪ੍ਰੋਬਲਮ ਆ ਰਹੀ ਹੈ ਸੀਵਰੇਜ ਅਕਸਰ ਜਾਂ ਰੰਦੇ ਆ ਮੰਡੀ ਏਰੀਆ ਚ ਚਾवला ਕਲੋਨੀ ਹੋ ਗਈ ਹੈ ਬਾਜਵਾ ਕਲੋਨੀ ਹੋਰ ਇੱਧਰ ਇੱਕ ਦੋ ਏਰੀਆ ਚ ਉਹਨਾਂ ਲਈ ਕੀ ਕੀਤਾ ਜਾ ਰਿਹਾ ਦੇਖੋ ਜੀ ਪਹਿਲਾਂ ਮੈਨੂੰ ਜਿਹੜੀ ਸ਼ਿਕਾਇਤ ਆਈ ਸੀਗੀ ਲੋਕਾਂ ਵੱਲੋਂ ਆਈ ਸੀ ਕਿ ਜਿੱਦਾਂ ਤੁਸੀਂ ਫਿਸ਼ ਮਾਰਕੀਟ ਦਾ ਸਾਰਾ ਆਪਣਾ ਹਨੂਮਾਨ ਚੌਂਕ ਕਰ ਲੋ ਜਿਹਦਾ ਗੀਤਾ ਭਵਨ ਕਹਿੰਦੇ ਉੱਥੇ ਆਈ ਸੀਗੀ ਉਹ ਸਾਡੀ ਟੀਮ ਜਿਹੜੀ ਹੈ ਪਿਛਲੇ 20 ਦਿਨਾਂ ਤੋਂ ਲੱਗੀ ਹੈ ਤੇ ਸਫਾਈ ਕਰ ਰਹੀ ਹੈ ਹੁਣ ਫੇਰ ਜਿੱਦਾਂ ਇਹਨਾਂ ਨੇ ਦੱਸਿਆ ਕਿਉਂਕਿ ਸੀਵਰੇਜ ਜਿਹੜਾ ਹੈ ਇਹ ਕਾਫੀ ਪੁਰਾਣਾ ਸੀਵਰੇਜ ਪਿਆ ਹੋਇਆ ਜਾਂ ਨਾਲੇ ਨਿਵੇਂ ਆ ਤੇ ਸੜਕਾਂ ਉੱਚੀਆਂ ਹੋ ਗਈਆਂ ਸਾਡੀ ਕੋਸ਼ਿਸ਼ ਆ ਕਿ ਉਹਨੂੰ ਕਲੀਅਰ ਕਰਕੇ ਜਿਹੜਾ ਸੀਵਰੇਜ ਹੈ ਇਹ ਕਲੀਅਰ ਕਰਾਤਾ ਜਾਵੇ ਦੂਸਰੀ ਗੱਲ ਹੈ ਐਸਟੀਪੀ ਦੀ ਹੁਣ ਐਸਟੀਪੀ ਦੀ ਵੀ ਸਾਨੂੰ ਪਰ ਮਜ਼ਦੂਰੀ ਸਾਰੀ ਬਿਲ ਗਈ ਹੈ ਉਹ ਵੀ ਅਸੀਂ ਜਿਹੜੀ ਜਗ੍ਹਾ ਤੇ ਜਿਹੜਾ ਐਸਟੀਪੀ ਲਾਣ ਜਾ ਰਹੇ ਹਾਂ ਜੇ ਐਸਟੀਪੀ ਸਾਡਾ ਲੱਗ ਜਾਂਦਾ ਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਓਵਰਫਲੋ ਪਾਣੀ ਆ ਗੰਦਾ ਉਹ ਬਿਲਕੁਲ ਹੀ ਖਤਮ ਹੋ ਜਾਵੇ ਨਾਲਿਆ ਦੀ ਪ੍ਰੋਬਲਮ ਆ ਰਹੀ ਹੈ ਪਰ ਬਸ ਦਿਨ ਦੀ ਬਰਸਾਤ ਹੀ ਹੋਉਂਦੀ ਹੈ ਕਸੂ ਬੰਦ ਰਿਹਾ ਇਸ ਕਰਕੇ ਨਾਲਿਆ ਦੀ ਨਿਕਾਸੀ ਨਹੀਂ ਹੋ ਪਾ ਰਹੀ ਦੇਖੋ ਜੀ ਨਾਲਿਆ ਦੀ ਨਿਕਾਸੀ ਦੀ ਗੱਲ ਜਿਹੜੀ ਇਹ ਹੈ ਮੇਜਰ ਹੈ ਕਿ ਨਾਲੇ ਜਿੱਥੇ ਰੁਕ ਜਾਂਦਾ ਉੱਥੋਂ ਅੱਗੇ ਤੁਰੇ ਤਾਂ ਫੇਰ ਹੀ ਪਿੱਛੇ ਕਲੀਅਰ ਕਰਨ ਦਾ ਫਾਇਦਾ ਹੈ ਅਸੀਂ ਪਿੱਛੋਂ ਕਾਫੀ ਨਾਲੇ ਜਿਹੜੇ ਆ ਸਾਫ ਕਰਾ ਦਿੱਤੇ ਹੁਣ ਜਿੱਥੇ ਇਹਨਾਂ ਨੇ ਦੱਸਿਆ ਕਿ ਇੱਕ ਦੋ ਜਗ੍ਹਾ ਤੂਲੀਆਂ ਦੇ ਉੱਪਰ ਜਿਹੜਾ ਹੈ ਉਹ ਲਫਾਫਿਆਂ ਨੇ ਕਰਕੇ ਜਾਮ ਲਾਇਆ ਹੋਇਆ ਉਹ ਅੱਜ ਹੀ ਮੈਂ ਹਦਾਇਤ ਕਰ ਦਿੱਤੀ ਹੈ ਸ਼ਾਮ ਤੱਕ ਕਲੀਅਰ ਕਰਕੇ ਕਰ ਦਿੱਤਾ ਜਾਵੇ ਫੇਰ ਹੀ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਕਿ ਕਈ ਵਾਰੀ ਸ਼ਹਿਰ ਦੇ ਵਿੱਚ ਕਿਤੇ ਕਿਤੇ ਪੁਆਇੰਟ ਹੁੰਦੇ ਆ ਜਿੱਥੇ ਬਿਲਕੁਲ ਬਲੌਕੇਜ ਹੁੰਦੀ ਹੈ ਪਾਣੀ ਅੱਗੇ ਨਹੀਂ ਦਸਦਾ ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ ਤਾਂ ਮੇਰੀ ਤੁਹਾਡੇ ਨਾਲ ਉਹ ਰਏਗੀ ਆਪਣੇ ਤੁਹਾਡੇ ਲਈ ਮੈਂ ਇਹੀ ਗੱਲ ਰਹਿ ਗਈ ਕਿ ਮੈਂ ਉਹਨੂੰ ਇੱਕ ਦੋ ਦਿਨ 'ਚ ਕਲੀਅਰ ਕਰਾ ਕੇ ਉਹਦਾ ਜਿਹੜਾ ਫਲੋ ਹੈ ਉਹ ਸਮੂਥ ਕਰ ਦਿਆਂਗੇ ਮੇਲ ਨਿਕਾਸੀ ਨਾਲਾ ਜਿਹੜਾ ਡਰੇਨ ਆ ਬਣਦੀ ਹੈ ਕਿਦੋਂ ਤੱਕ ਕੰਪਲੀਟ ਹੋ ਜੂਗੀ ਇਹ ਜਿਹੜੀ ਹੈ ਨਾਲੇ ਵਾਲੀ ਗੱਲ ਹੈ ਜਿਹੜਾ ਕਲੀਅਰ ਕਰਨ ਦੀ ਇਹ ਅਸੀਂ ਦੋ-ਚਾਰ ਦਿਨ 'ਚ ਕਰ ਦਿਆਂਗੇ ਮੇਨ ਨੀ ਕਸੀਨ ਵਾਲਾ ਜਿਹੜਾ ਡਰੇਨ ਬੰਦੀ ਪਈ ਹੈ ਕਦੋਂ ਤੱਕ ਕੰਪਲੀਟ ਹੋ ਜੇਗੀ ਦੇਖੋ ਜੀ ਇਹਨੂੰ ਇਹ ਲੱਗੇਗਾ ਟਾਈਮ ਜਿਹੜੇ ਜੋ ਉਹਨਾਂ ਨੇ ਮੀਟਿੰਗ ਕੀਤੀ ਸੀਗੀ ਇਟ ਵਿਲ ਟੇਕ ਅ ਫਿਊ ਮੰਥਸ ਸਾਡਾ ਬਹੁਤ ਬਹੁਤ ਆਪਣੀ ਜਲਦੀ ਕਰਾਇਆ ਤੋਂ ਆਪਣੇ ਵੱਲੋਂ ਤੇ ਆਪਣੇ ਮਹੱਲਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਅਸੀਂ ਪੂਰੇ ਮਹੱਲੇ ਦੀਆਂ ਜਿਹੜੀਆਂ ਮੁਸ਼ਕਲਾਂ ਸੀ ਕੱਲ ਅਸੀਂ ਏਡੀਸੀ ਸਾਹਿਬ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਤੇ ਅੱਜ ਸਰ ਉਹ ਸਵੇਰੇ 6 ਵਜੇ ਆਪਣੇ ਆਪਣੀ ਪੂਰੀ ਟੀਮ ਦੇ ਨਾਲ ਸਫਾਈ ਕਰਮਚਾਰੀਆਂ ਦੇ ਨਾਲ ਸਾਡੇ ਕੋਲ ਪਹੁੰਚੇ ਆ ਔਰ ਉਹਨਾਂ ਨੂੰ ਅਸੀਂ ਜਿਹੜੀਆਂ ਮਹੱਲਾ ਨਿਵਾਸੀਆਂ ਨੂੰ ਮੁਸ਼ਕਲਾ ਆ ਰਹੀਆਂ ਸੀ ਉਹਨਾਂ ਨੂੰ ਸਾਰੀਆਂ ਹੀ ਦੱਸੀਆਂ ਗਈਆਂ ਵਾ ਕਿਉਂਕਿ ਸਰ ਕਾਫੀ ਦਿਨਾਂ ਤੋਂ ਨਾਲੇ ਦੀ ਜਿਹੜੀ ਸੀ ਬਹੁਤ ਮਤਲਬ ਕਿ ਮੁਸ਼ਕਲਾ ਆ ਰਹੀ ਸੀ ਸੀਵਰੇ ਸਰ ਕਾਫੀ ਦਿਨਾਂ ਤੋਂ ਬੰਦ ਸੀ ਔਰ ਕਈ ਜਗ੍ਹਾ ਤੇ ਸਰ ਜਿਹੜੇ ਮਤਲਬ ਕਿ ਨਾਲੇ ਸੀ ਉਹਨਾਂ ਦੇ ਉੱਤੇ ਜੰਗਲੇ ਨਹੀਂ ਸੀ ਔਰ ਟ੍ਰਾਫਿਕ ਵਗੈਰਾ ਉਹ ਤੋਂ ਲੰਘ ਲੰਘਦੀ ਆ ਤੇ ਸਰ ਬੜੀ ਮੁਸ਼ਕਲਾ ਆ ਰਹੀ ਸੀ ਰਾਹ ਘਿਰਣਾ ਕਿੰਦਾ ਦਾ ਲੱਗ ਰਿਹਾ ਸਰ ਕਿ ਸਾਡੇ ਸਥਮਵਾਂ ਦਾ ਹਾਲ ਕੀਤਾ ਜੀ ਉਹਨਾਂ ਵੱਲੋਂ ਬਿਲਕੁਲ ਸਰ ਏਡੀਸੀ ਸਾਹਿਬ ਬਹੁਤ ਵਧੀਆ ਇਨਸਾਨ ਆ ਮੈਂ ਕਹਨਾ ਕਿ ਇਹੋ ਜੇ ਅਸੀਂ ਅਫਸਰ ਜਿਹੜੇ ਆ ਉਹ ਅਜੇ ਤੱਕ ਨਹੀਂ ਦਿਖੇ ਕਿਉਂਕਿ ਉਹ ਆਪ ਫੇਨ ਲੈ ਕੇ ਜਿਹੜੇ ਆ ਉਹ ਮਤਲਬ ਕਿ ਲੋਕੀ ਉਹਨਾਂ ਕੋਲ ਮੁਸਕਲ ਲੈ ਕੇ ਜਾਂਦੇ ਆ ਪਰ ਏਡੀਸੀ ਸਾਹਿਬ ਆਪ ਘਰ ਘਰ ਜਾ ਕੇ ਮਹੱਲਾ ਮਹੱਲਾ ਜਾ ਕੇ ਲੋਕਾਂ ਨੂੰ ਮੁਸ਼ਕਲਾਂ ਜੜੀਆਂ ਉਹ ਪੁੱਛਦੇ ਆ ਮੈਂ ਕਵਾਂਗਾ ਕਿ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਇਦੇ ਨਾਲ ਚਲੋ ਛੋਟੀਆਂ ਮੋਟੀਆਂ ਉਹਨਾਂ ਨੂੰ ਸਾਰੀਆਂ ਜਿਹੜੀਆਂ ਗਲੀਆਂ ਦੀਆਂ ਮੁਸ਼ਕਲਾਂ ਆ ਰਹੀਆਂ ਸੀ ਸੀਵਰੇਜ ਦੀਆਂ ਮੁਸ਼ਕਲਾਂ ਸੀ ਨਾਲੇ ਦੀਆਂ ਸਾਰੀਆਂ A to Z ਜਿਹੜੀਆਂ ਕੂੜੇ ਦੀਆਂ ਮੁਸ਼ਕਲਾਂ ਸੀ ਉਹ ਸਾਰੀਆਂ ਉਹਨਾਂ ਨੂੰ ਦੱਸਿਆ ਹੋਰ ਉਹਨਾਂ ਵੱਲੋਂ ਆਸ਼ਵਾਸ਼ਣ ਵੀ ਦਵਾਇਆ ਗਿਆ ਵਾ ਕਿ ਜਲਦ ਤੁਹਾਡੀਆਂ 2-4 ਦਿਨਾਂ ਚ ਜਿਹੜੀਆਂ ਇਹ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਵਾ ਉਹਦਾ ਜਲਦ ਤੋਂ ਜਲਦ ਹੀ ਹੱਲ ਕੀਤਾ ਜਾਵੇਗਾ